ਮੇਰੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਇਹ ਵੀਡੀਓ ਲੈ ਕੇ ਆਏ ਹਾਂ ਕਿ ਸਾਨੂੰ ਅੱਜ ਦੇ ਟਾਈਮ 'ਚ ਕਿਸੇ ਤੇ ਵੀ ਉਮੀਦ ਨਹੀਂ ਰੱਖਣੀ ਚਾਹੀਦੀ। ਅਸੀਂ ਦੁਨੀਆ 'ਚ ਇਕੱਲੇ ਆਏ ਹਾਂ ਤੇ ਇਕੱਲੇ ਹੀ ਜਾਣਾ ਹੈ। ਜੇ ਤੁਸੀਂ ਕਿਸੇ ਦੇ ਜ਼ਿਆਦਾ ਨਿਰਭਰ ਹੁੰਦੇ ਹੋ, ਜ਼ਿਆਦਾ ਡਿਪੈਂਡ ਕਰਦੇ, ਉਹੀ ਬੰਦਾ ਤੁਹਾਨੂੰ ਅੱਗੇ ਜਾ ਕੇ ਸਭ ਤੋਂ ਜ਼ਿਆਦਾ ਦੁੱਖ ਅਤੇ ਤਕਲੀਫ ਦਿੰਦਾ ਹੈ। ਗਲਤ ਨੂੰ ਗਲਤ ਕਹਿਣਾ ਬਹੁਤ ਮੁਸ਼ਕਿਲ ਹੈ, ਇਸ ਲਈ ਗਲਤ ਨੂੰ ਗਲਤ ਕਹਿਣੇ ਦੀ ਹਿੰਮਤ ਰੱਖੋ। ਭਾਵੇਂ ਸਾਡੇ ਰਿਸ਼ਤਿਆਂ ਦੀ ਗਿਣਤੀ ਘੱਟ ਹੋ ਜੇ, ਪਰ ਬੋਲੋ ਹਮੇਸ਼ਾ ਸੱਚ। ਕਹਿੰਦੇ ਦੁਨੀਆ ਤਾਂ ਪਹਿਲੇ ਪਿਆਰ ਦੀ ਗੱਲ ਕਰਦੀ ਹੈ, ਪਰ ਅਸਲ 'ਚ ਜਿਹੜਾ ਪਹਿਲਾ ਪਿਆਰ ਹੁੰਦਾ ਨਾ, ਉਹ ਮਾਂ ਦਾ ਹੀ ਪਿਆਰ ਹੁੰਦਾ ਹੈ, ਉਹੀ ਪਹਿਲਾ ਪਿਆਰ ਹੈ। ਲੋਕ ਤਾਂ ਹਰ ਕਿਸੇ ਦੀ ਜ਼ਿੰਦਗੀ 'ਚ ਜ਼ਰੂਰ ਆਉਂਦੇ ਆ। ਇੱਕ ਟਾਈਮ ਹੁੰਦਾ ਕਿ ਸਾਡੀ ਜ਼ਿੰਦਗੀ 'ਚ ਇਹੋ ਜਿਹਾ ਸ਼ਖਸ ਜ਼ਰੂਰ ਆਉਂਦਾ ਜਿਸ 'ਤੇ ਅਸੀਂ ਅੱਖਾਂ ਬੰਦ ਭਰੋਸਾ ਕਰਦੇ ਹਾਂ, ਪਰ ਉਹ ਸਾਨੂੰ ਜਾਂਦਾ ਹੋਇਆ ਬਹੁਤ ਕੁਝ ਸਿਖਾ ਕੇ ਜਾਂਦਾ, ਸਾਨੂੰ ਜ਼ਿੰਦਗੀ ਦਾ ਸਬਕ ਦੇ ਕੇ ਜਾਂਦਾ। ਸਾਨੂੰ ਉਹ ਸਬਕ ਹਮੇਸ਼ਾ ਯਾਦ ਰੱਖਣਾ ਚਾਹੀਦਾ। ਜ਼ਿੰਦਗੀ 'ਚ ਇੰਨੇ ਕੁ ਇੰਡੀਪੈਂਡੈਂਟ ਬਣ ਜਾਓ ਕਿ ਤੁਹਾਨੂੰ ਕੋਈ ਬਾਅਦ 'ਚੋਂ ਇਹ ਨਾ ਕਹਿ ਸਕੇ ਕਿ ਮੇਰੇ ਬਿਨਾਂ ਤੇਰਾ ਕੀ ਬਣੂਗਾ, ਮੇਰੇ ਤੋਂ ਬਿਨਾਂ ਤੇਰਾ ਕੀ ਹੋ ਸਕਦਾ। ਬਹੁਤ ਘੱਟ ਲੋਕ ਇੱਦਾਂ ਦੇ ਨੇ ਜਿਹੜੇ ਦਿਖਦੇ ਆ ਉੱਦਾਂ ਦੇ ਹੀ ਹੁੰਦੇ ਆ, ਨਹੀਂ ਤਾਂ ਲੋਕੀ ਉੱਪਰੋਂ ਕੁਛ ਹੋਰ ਤੇ ਵਿੱਚੋਂ ਕੁਛ ਹੋਰ। ਹਰੇਕ ਕੋਈ ਸੋਚਦਾ ਮੈਂ ਇਹ ਕਰ ਲਾਂ, ਮੈਂ ਉਹ ਕਰ ਲਾਂ, ਬਸ ਫਰਕ ਇੰਨਾ, ਕੋਈ ਸਹੀ ਰਾਸਤੇ ਬਾਰੇ ਸੋਚਦਾ ਤੇ ਕੋਈ ਗਲਤ ਰਾਸਤੇ ਬਾਰੇ ਸੋਚਦਾ ਹੈ। ਵਿੱਚ ਸਭ ਕੁਝ ਮਿਲ ਜਾਂਦਾ ਹੈ, ਕਈ ਚੀਜ਼ਾਂ ਨਹੀਂ ਵੀ ਮਿਲਦੀਆਂ, ਤੇ ਜਿਹੜੀਆਂ ਮਿਲੀਆਂ ਹੋਈਆਂ ਚੀਜ਼ਾਂ ਨੇ ਤੁਹਾਨੂੰ ਜ਼ਿੰਦਗੀ ਵਿੱਚ ਉਹਨਾਂ ਦੀ ਕਦਰ ਕਰਨੀ ਚਾਹੀਦੀ ਹੈ। ਆਪਣੇ ਆਪ ਨੂੰ ਦੇਖ ਕੇ, ਆਪਣੇ ਤੋਂ ਨੀਵਿਆਂ ਨੂੰ ਦੇਖ ਕੇ ਜੀਣਾ ਚਾਹੀਦਾ, ਉੱਚਿਆਂ ਨੂੰ ਦੇਖ ਕੇ ਹਾਏ ਹਾਏ ਨਹੀਂ ਕਰਦੇ ਰਹਿਣਾ ਚਾਹੀਦਾ। ਉਹ ਹੋਣੀ ਚਾਹੀਦੀ ਹੈ ਜਿਹਦੇ ਲਈ ਤੁਸੀਂ ਆਪਣੇ ਆਪ ਨੂੰ ਚੇਂਜ ਨਾ ਕਰੋ। ਉਹ ਪਸੰਦ ਹੀ ਕੀ ਜਿਹੜੀ ਤੁਹਾਨੂੰ ਕਵੇ ਆਪਣੇ ਆਪ ਨੂੰ ਬਦਲ ਦੇ, ਉਹ ਪਸੰਦ ਨਹੀਂ। ਕਹਿੰਦੇ ਆ ਸਾਨੂੰ ਕਿਸੇ ਦੀ ਪਰਵਾਹ ਨਹੀਂ ਹੈ, ਅਸੀਂ ਕਿਸੇ ਦੀ ਟੈਨਸ਼ਨ ਨਹੀਂ ਲੈਂਦੇ। ਅਕਸਰ ਜ਼ਿੰਦਗੀ 'ਚ ਉਹੀ ਸਭ ਤੋਂ ਜ਼ਿਆਦਾ ਪਰਵਾਹ ਕਰਦੇ ਤੇ ਸਭ ਤੋਂ ਜ਼ਿਆਦਾ ਟੈਨਸ਼ਨ ਲੈਂਦੇ ਆ। ਕਿ ਅੱਜ ਦੇ ਟਾਈਮ 'ਚ ਸਾਨੂੰ ਘੱਟ ਬੋਲਣਾ ਚਾਹੀਦਾ ਤੇ ਕਰਨਾ ਜ਼ਿਆਦਾ ਚਾਹੀਦਾ, ਕਿਉਂਕਿ ਲੋਕੀ ਸੁਣਦੇ ਅੱਜ ਕੱਲ੍ਹ ਘੱਟ ਹੈ, ਜਿਹੜਾ ਤੁਸੀਂ ਕੀਤਾ ਉਹ ਜ਼ਿਆਦਾ ਦੇਖਦੇ ਆ, ਭਾਵੇਂ ਉਹ ਜਿੱਦਾਂ ਮਰਜ਼ੀ ਕੀਤਾ, ਉਹਨੂੰ ਨੋਟਿਸ ਕੀਤਾ ਜਾਂਦਾ ਹੈ।